ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਅੱਜ ਦੇ ਨਵੇਂ ਵਲੌਗ ਵਿੱਚ। ਅੱਜ ਦਾ ਵਲੌਗ ਆਪਾਂ ਕਰ ਰਹੇ ਹਾਂ ਸਟਾਰਟ ਆਪਾਂ ਆਪਣੇ ਘਰ ਤੋਂ, ਕਿਉਂਕਿ ਟਾਈਮ ਹੋ ਚੱਲਿਆ ਸ਼ਾਮ ਦੇ 5 ਵੱਜ ਕੇ 33 ਮਿੰਟ ਹੋ ਗਏ, 6 ਵਜਣ ਵਾਲੇ ਆ। ਤੇ ਹਨੇਰਾ ਦੇਖੋ, ਹਨੇਰਾ ਬਾਹਰ ਹੋਣ ਲੱਗ ਗਿਆ। ਤੇ ਹੁਣ ਆਪਾਂ ਪੀਂਦੇ ਆ ਚਾਹ, ਬਣਾ ਕੇ ਪੀਣੀ ਆ। ਤੇ ਛੋਟੀ ਛੋਟੀ ਕੁੜੀ ਹੈ ਰਹਿਮਤ ਕੌਰ, ਇਹਦਾ ਅਗਲੇ ਮਹੀਨੇ ਜਨਮ ਦਿਨ ਆ 12 ਦਸੰਬਰ ਨੂੰ, ਤਾਂ ਆਪਾਂ ਵਧੀਆ ਮਨਾਵਾਂਗੇ ਬੜੀ ਧੂਮ ਧਾਮ ਨਾਲ। ਤੇ ਇੱਕ ਉਹ ਬੈਠੀ ਆ, ਉਹਦਾ ਹੈਗਾ ਜਨਮ ਦਿਨ 17 ਮਾਰਚ ਨੂੰ। ਲੱਡੂ ਖਾ ਰਹੀ ਆ, ਉਹ ਵੀ ਵਿਚਾਰੀ ਬਿਮਾਰ ਵਾਲੇ, ਇਹ ਵੀ ਬਿਮਾਰ ਵਾਲੇ। ਤੇ ਚਲੋ ਹੁਣ ਆਪਾਂ ਪੀਂਦੇ ਹਾਂ ਚਾਹ। ਤੇ ਤੋਂ ਸਭ ਤੋਂ ਪਹਿਲਾਂ ਤੁਹਾਨੂੰ ਆਪਣਾ ਘਰ ਜਿੱਥੇ ਆਪਾਂ ਰਹਿੰਦੇ ਹਾਂ, ਸਰਹੰਦ ਜੀ ਬਾੜਾ। ਲੋ ਜੀ, ਆਹ ਸਾਡਾ ਕਮਰਾ ਦੇਖੋ, ਇਹ ਇਹਦੀ ਫੋਟੋ ਛੋਟੀ ਜਿਹੀ ਹੁੰਦੀ ਦੇਖੋ, ਜਦੋਂ ਇਹ 8-9 ਮਹੀਨੇ ਦੀ ਨਾ, ਸਾਲ ਦੀ, ਇਹ ਜਦ ਦੀ ਫੋਟੋ ਹੈ ਇਹਦੀ। ਤੇ ਬਾਕੀ ਆ ਦੇਖੋ ਆਪਣਾ ਰੂਮ ਚੈੱਕ ਕਰ ਲਓ ਜੀ ਆਪਣਾ। ਆਹ ਦੇਖੋ ਸਾਡੀ 43 ਇੰਚੀ LED LG ਦੇ ਸਾਨੂੰ ਆਫਰ ਵਿੱਚ ਮਿਲੀ ਤੀ, ਇਹ ਗਿਫਟ ਮਿਲਿਆ ਤਾ ਸਾਨੂੰ ਕਿਸੇ ਵੱਲੋਂ। ਤੇ ਲੋ ਜੀ, ਉਹ ਦੇਖੋ ਜੀ ਸਾਡਾ ਸਰਹੰਦ ਦਾ ਪੁਲ, ਮੇਨ ਹਾਈਵੇ ਜੋ ਦਿੱਲੀ ਤੋਂ ਅੰਮ੍ਰਿਤਸਰ ਤੱਕ ਜਾਂਦਾ ਏ। ਤੇ ਆਹ ਦੇਖੋ ਸਾਡਾ ਸਾਰਾ ਸ਼ਹਿਰ। ਲੋ ਜੀ, ਉਹ ਟਾਵਰ ਹੈਗੇ ਜੀਓ ਦੇ ਤੇ ਏਅਰਟੈਲ ਦੇ।
ਇਹਦੇ ਮਾਰੇ ਥੱਪੜ ਇੱਕ।
ਤੇ ਆਹ ਦੇਖੋ ਕੀ ਕਰਦੀ, ਚੱਪਲ ਪਾ। ਬਿਮਾਰ ਹੁੰਦੀ ਹੈ, ਸਕੂਲ ਨਹੀਂ, ਸਕੂਲ ਗਈ ਨੂੰ ਘੱਟੋ ਘੱਟ 15 ਦਿਨ ਹੋ ਗਏ ਇਹਨੂੰ। ਚੱਪਲਾਂ ਪਾਉਂਦੀ ਦੇਖੋ ਨੰਗੇ, ਆਹ ਦੇਖੋ ਨੰਗੇ ਪੈਰੀ ਫਿਰਦੀ ਆ। ਖਾਂਸੀ ਵੀ ਹੈ ਨਾ। ਹਾਂ। ਲੋ ਜੀ, ਆਪਾਂ ਕੱਪੜੇ ਧੋਤੇ ਵੇ ਕੱਲ੍ਹ ਦੇ ਪਏ ਆ, ਖੁੱਲ੍ਹੇ ਸੁੱਕਣਗੇ। ਬਾਕੀ ਤੁਹਾਨੂੰ ਆਪਾਂ ਲੈ ਕੇ ਚੱਲਦੇ ਹਾਂ ਰਸੋਈ ਵਿੱਚ। ਤੇ ਹੁਣ ਆਪਾਂ ਧਰਨੀ ਹੈ ਚਾਹ। ਲੋ ਜੀ, ਫਿਰ ਆਪਾਂ ਚਾਹ ਬਣਾ ਕੇ ਚਾਹ ਪੀਵਾਂ। ਚਾਹ ਪੀਣ ਤੋਂ ਬਾਅਦ ਫਿਰ ਆਪਾਂ ਦੇਖਾਂਗੇ ਬਾਹਰ ਜਾਂਦੇ ਕਿਤੇ, ਫਿਰ ਆਪਾਂ ਦੁੱਧ ਦੱਧ ਲੈ ਕੇ ਆਉਂਦੇ ਹਾਂ ਜਾਂ ਹੁਣ ਡੈਰੀ ਦਾ, ਤਾਂ ਬਾਕੀ ਗੇਰ ਦਾ।
ਇੱਧਰ ਹੋ ਜਾ ਯਾਰ।
ਲੱਡੂ ਗੇਰਤਾ ਤੈਂ।
ਇਹ ਪਾਲਕ ਦੀ ਕੀੜੀਆਂ ਆਈਆਂ ਹੋਈਆਂ ਨੇ, ਪੇੜ ਮਾਰ ਤੇਰੇ।
ਲੋ ਜੀ, ਸਾਡੇ ਤੁਸੀਂ ਚੈਨਲ ਨੂੰ ਫੋਲੋ ਕਰ ਲਿਓ ਤੇ ਸਬਸਕ੍ਰਾਈਬ ਕਰ ਦਿਓ, ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰ ਦਿਓ। ਤੇ ਚੈਨਲ ਬਣਾਇਆ ਆਪਾਂ ਨਵਾਂ, ਨਵੀਂ ਵਲੋਗਿੰਗ ਕਰਨ ਲੱਗੇ ਆ ਤੇ ਹਾਲੇ ਨਵਾਂ ਨਵਾਂ ਐਕਸਪੀਰੀਅਂਸ ਆਊਗਾ ਹੌਲੀ ਹੌਲੀ। ਤੇ ਅੱਜ ਦਾ ਛੋਟਾ ਹੀ ਵਲੋਗ ਬਣਾਵਾਂਗੇ ਤੇ 6 ਵਜੇ ਸ਼ਾਮ ਨੂੰ ਪਾਉਣਾ ਹੁੰਦਾ ਆਪਣਾ ਟਾਈਮ ਹੈਗਾ ਸ਼ਾਮ ਨੂੰ 6 ਵਜੇ ਦਾ ਪਾਉਣ ਦਾ। ਰੋਜ਼ ਰੈਗੂਲਰ ਵੀਡੀਓ ਪਾਵਾਂਗੇ, ਠੀਕ ਹੈ ਜੀ। ਤੁਹਾਡਾ ਸਾਥ, ਤੁਹਾਡਾ ਪਿਆਰ ਦੀ ਬਹੁਤ ਲੋੜ ਆ। ਧੰਨਵਾਦ, ਮਿਲਦੇ ਆਪਾਂ ਤੁਹਾਨੂੰ ਕੱਲ੍ਹ ਦੇ ਵਲੋਗ ਵਿੱਚ। Good night in advance to house.
ਪਾਪਾ, ਟੀਵੀ ਦੇਖ ਲੈ।